ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦਾ, ਸਵਾਗਤ ਕਰਦੇ ਹਾਂ ਆਪਾਂ ਆਪਣੇ ਪੇਜ ਐਨੀਮਲ ਸਪੋਰਟਰ ਫੈਮਿਲੀ ਤੇ YouTube channel ਤੇ। ਅੱਜ ਆਪਾਂ ਦੋਸਤੋ ਤੁਹਾਡੇ ਕੋਲੇ ਲੈ ਕੇ ਆਏ ਹਾਂਗੇ ਨੀਲੀ ਰਾਵੀ ਦਾ ਬਹੁਤ ਜ਼ਿਆਦਾ ਸ਼ੌਕੀਨ ਕੱਟਾ। ਛੋਟੀ ਉਮਰ ਹੈ, ਕੱਦ ਕਾਠ ਬਹੁਤ ਚੰਗਾ ਦੋਸਤੋ, ਤੇ ਤੁਹਾਨੂੰ ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ। ਖੜਨੀ ਤੋਂ ਪਤਾ ਲੱਗਦਾ ਕੱਟੇ ਦਾ, ਬਹੁਤ ਚੰਗੀ ਨਸਲ ਦਾ। ਸਾਰੇ ਜਿਹੜੇ ਨੀਲੀ ਰਾਵੀ ਦੇ ਗੁਣ ਹੈ ਇਹਦੇ ਵਿੱਚ, ਸਿੰਗ ਮੱਥੇ ਦਾ ਬਹੁਤ ਸੋਹਣਾ ਤੇ ਚਾਰੇ ਪੈਰ ਚਿੱਟੇ ਐ। ਤੇ ਅੱਜ ਆਪਾਂ ਪਹੁੰਚੇ ਆਂਗੇ ਪਿੰਡ ਜਿਹੜਾ ਹੈਗਾ ਕਿਸ਼ਨਪੁਰਾ, ਜ਼ਿਲ੍ਹਾ ਲੁਧਿਆਣਾ ਪੈਂਦਾ ਵੀਰਾਂ ਨੂੰ। ਬਾਕੀ ਡਿਟੇਲ ਆਪਾਂ ਵੀਰ ਤੋਂ ਲੈ ਕੇ ਦਿੰਨੇ ਆ ਤੁਹਾਨੂੰ, ਸਾਰੀ ਡਿਟੇਲ ਆਪਾਂ ਸਹੀ ਤੋਂ ਸਹੀ ਤੁਹਾਨੂੰ ਜਾਣਕਾਰੀ ਦਵਾਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ। ਤੇ ਜਿਹੜਾ ਤੁਹਾਡੇ ਹੱਥ ਦੇ ਵਿੱਚ ਨੀਲੀ ਰਾਵੀ ਦਾ ਕੱਟਾ ਫੜਿਆ ਹੋਇਆ ਵੀਰੇ, ਤੇ ਇਹਦੀ ਕੀ ਡਿਟੇਲ ਹੈਗੀ?
ਇਹ ਜੀ ਇਹਦੀ ਉਮਰ ਹੈ ਜੀ 20 ਮਹੀਨੇ ਜੀ।
20 ਮਹੀਨੇ ਉਮਰ ਹੈ ਵੀਰੇ?
ਹਾਂ ਜੀ।
ਠੀਕ ਹੈ ਜੀ।
ਤੇ
ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਕਿੰਨਾ ਵੀਰੇ?
ਉਹਦਾ ਸੀਗਾ ਜੀ 16 ਲੀਟਰ ਦੁੱਧ ਜੀ।
16 ਲੀਟਰ ਦੁੱਧ ਸੀਗਾ ਮਾਂ ਦਾ।
ਹਾਂ ਜੀ, ਉਹ ਅਸੀਂ ਵੇਚਤੀ ਜੀ।
ਠੀਕ ਹੈ। ਵੇਚਤੀ ਜੀ?
ਹਾਂ ਜੀ।
ਠੀਕ ਹੈ। ਤੇ ਵੀਰੇ ਜਿਹੜਾ ਇਹ ਮਤਲਬ ਕਿਹੜੇ ਸੀਮਨ ਦਾ ਹੈਗਾ?
ਇਹ ਨਾਭੇ ਵਾਲੇ ਸਰਕਾਰੀ ਸੀਮਨ।
ਅੱਛਾ, ਨਾਭੇ ਵਾਲੇ ਸਰਕਾਰੀ ਸੀਮਨ ਦਾ ਦੋਸਤੋ ਇਹ ਜਿਹੜਾ ਲੱਗਿਆ ਹੋਇਆ ਹੈਗਾ, ਜਿਹੜਾ ਮਤਲਬ ਸਰਕਾਰੀ ਸੀਮਨ ਦਾ ਇਹ ਕੱਟਾ ਹੈਗਾ ਦੋਸਤੋ। ਉਮਰ ਇਹਦੀ ਜਿਹੜੀ ਵੀਰ ਨੇ ਦੱਸਿਆ ਹੈਗਾ 20 ਮਹੀਨੇ ਉਮਰ ਵੀਰ ਨੇ ਇਹਦੀ ਦੱਸਿਆ ਹੋਇਆ ਹੈਗਾ। ਬਾਕੀ ਤੁਸੀਂ ਅੱਖਾਂ ਦਾ ਦੇਖ ਲਓ ਹਨਾ, ਪਿਓਰ ਨੀਲੀ ਰਾਵੀ ਦਾ ਕੱਟਾ ਵੀਰ ਨੇ ਸੇਲ ਕਰਨਾ ਹੈਗਾ। ਬਾਕੀ ਆਪਾਂ ਤੁਹਾਨੂੰ ਸਾਰਾ ਦਿਖਾਉਣੇ ਹੈਗੇ। ਤੇ ਜਿਹੜਾ ਵੀਰ ਤੋਂ ਆਪਾਂ ਜਿਹੜਾ ਤੁਹਾਡੀ ਲੋਕੇਸ਼ਨ ਹੈ ਵੀਰੇ ਹਨਾ, ਪਿੰਡ ਤੁਹਾਡਾ ਕਿਹੜਾ?
ਹਾਂਜੀ। ਇਹ ਸਾਡਾ ਜੀ ਮਲੇਰਕੋਟਲੇ ਦੇ ਲਵੇ ਪਿੰਡ ਆ ਜੀ, ਮਲੇਰਕੋਟਲੇ ਤੋਂ ਲੁਧਿਆਣਾ ਰੋਡ ਕੁੱਪ ਜੀ, ਉੱਥੋਂ 5-6 ਕਿਲੋਮੀਟਰ ਤੇ ਕੁੱਪ ਤੋਂ ਸਾਡਾ ਪਿੰਡ ਆ ਜੀ।
ਠੀਕ ਹੈ। ਅੱਛਾ ਦੋਸਤੋ, ਜਿਹੜਾ ਲੁਧਿਆਣਾ ਹਨਾ ਜੇ, ਜਿਹੜਾ ਕਿਸ਼ਨਪੁਰਾ ਪਿੰਡ ਹੈ ਇਹਨਾਂ ਦਾ, ਕੁੱਪ ਦੇ ਨੇੜੇ ਰਹਿ ਗਿਆ ਦੋਸਤੋ। ਜੇ ਕਿਸੇ ਵੀ ਵੀਰ ਨੇ ਇਹ ਜਾਨਵਰ ਖਰੀਦਣਾ ਹੋਵੇ ਹਨਾ, ਤਾਂ ਉਹ ਵੀਰ ਤੋਂ ਆਪਾਂ ਨੰਬਰ ਵੀ ਲਵਾਂਗੇ, ਬਾਕੀ ਰੇਟ ਦਾ ਵੀ ਪੁੱਛਦੇ ਆ ਕਿਵੇਂ ਕਰਨਗੇ। ਹਾਂਜੀ ਵੀਰ ਜੀ, ਤੁਹਾਡਾ ਮਤਲਬ ਜਿਹੜਾ ਨੰਬਰ ਆ ਹਨਾ, ਮੋਬਾਈਲ ਨੰਬਰ ਕਿੰਨਾ ਹੈਗਾ?
ਹਾਂਜੀ। 98143
98143
55702। ਹਾਂਜੀ।
55702 ਵੀਰ ਦਾ ਨੰਬਰ ਹੈ। ਤੇ ਵੀਰੇ ਫਿਰ ਰੇਟ ਕਿਵੇਂ, ਰੇਟ ਕਿੰਨਾ?
ਰੇਟ ਫੋਨ ਤੇ ਹੀ ਕਰਾਂਗੇ ਜੀ।
ਅੱਛਾ ਠੀਕ ਹੈ ਵੀਰੇ, ਉਹ ਦੇਖ ਲਓ ਤੁਸੀਂ ਹਨਾ, ਜਿਹੜਾ ਰੇਟ ਹੈ ਵੀਰ ਫੋਨ ਤੇ ਕਰਨਗੇ।
ਹਾਂ।
ਤੇ ਬਾਕੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਹੈਗੇ ਕੱਟਾ। ਦੋਸਤੋ, ਨਲਾਂ ਵਗੈਰਾ ਦਾ ਥੱਲੋਂ ਟੈਸਟੀਕਲ ਆਪਾਂ ਤੁਹਾਨੂੰ ਚੈੱਕ ਕਰਾਵਾਂਗੇ। ਥੋੜਾ ਜਿਹਾ ਉਪਰਾ ਕਰਕੇ ਹਨਾ ਵੀ ਖੜਦਾ ਨਹੀਂ ਹੈਗਾ ਕੱਟਾ। ਬਹੁਤ ਚੰਗੀ ਬਰੀਡ ਦਾ, ਥੱਲੋਂ ਆਪਾਂ ਖੜਾ ਕੇ ਚੈੱਕ ਕਰਾਉਣੇ ਆ।
ਬਾਕੀ ਦੋਸਤੋ, ਥੱਲੋਂ ਆਪਾਂ ਚੈੱਕ ਕਰਾਉਣ ਦੀ ਵਾਰ-ਵਾਰ ਕੋਸ਼ਿਸ਼ ਕਰਦੇ ਆਂ, ਪਰ ਫਿਰ ਵੀ ਆਪਾਂ ਇਹਨੂੰ ਬੰਨ੍ਹ ਕੇ ਇੱਕ ਥਾਂ ਤੇ ਹਨਾ ਚੈੱਕ ਕਰਵਾਉਣਾ। ਬਸ ਬਸ। ਦੋਸਤੋ, ਚੈੱਕ ਕਰ ਲਓ ਤੁਸੀਂ, ਟੈਸਟੀਕਲ ਵਗੈਰਾ ਦਾ ਬਹੁਤ ਸਹੀ ਸਿੱਧੇ ਟੈਸਟੀਕਲ ਨੇ ਤੇ ਬਹੁਤ ਚੰਗੀ ਬਰੀਡ ਦਾ। ਦੋਸਤੋ, ਜੇ ਕਿਸੇ ਵੀਰ ਨੇ ਖਰੀਦਣਾ ਹੋਵੇ, ਬਾਈ ਨਾਲ ਤੁਸੀਂ ਫੋਨ ਤੇ ਕੰਟੈਕਟ ਜ਼ਰੂਰ ਕਰਿਓ। ਤੇ ਬਾਕੀ ਆਪਾਂ ਜੇ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੁੰਦੀ ਹੈ ਤੇ ਲਾਈਕ, ਵੀਡੀਓ ਨੂੰ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਜਿੰਨੀ ਵੀ ਜਾਣਕਾਰੀ ਦੋਸਤੋ ਆਪਾਂ ਨੂੰ ਹੁੰਦਾ ਵੀ ਸਹੀ ਤੋਂ ਸਹੀ ਆਪਾਂ ਦੇ ਸਕੀਏ ਤੇ ਸਭ ਲੋਕਾਂ ਦਾ ਖਰੀਦਦਾਰ ਤੱਕ ਇਹ ਪਸ਼ੂ ਪਹੁੰਚ ਸਕੇ ਤੇ ਵੇਚਣ ਵਾਲੇ ਬੰਦੇ ਦਾ ਪਸ਼ੂ ਇਹ ਵਿਕ ਜੇ। ਵੀਰ ਨੇ ਇਹ ਸੇਲ ਕਰਨ ਵਾਸਤੇ ਘਰ ਦਾ ਕੱਟਾ ਰੱਖਿਆ ਹੋਇਆ ਹੈਗਾ, ਕੋਈ ਮਤਲਬ ਖਰੀਦ ਨਹੀਂ ਕੀਤਾ। ਬਾਕੀ ਸਾਰੀ ਜਾਣਕਾਰੀ ਤੁਹਾਨੂੰ ਆਪਾਂ ਲੈ ਕੇ ਦੇ ਦਿੱਤੀ, ਤਸੱਲੀ ਤੁਸੀਂ ਦੋਸਤੋ ਫੋਨ ਤੇ ਕਰਨੀ ਹੈ। ਤੇ ਕੱਟਾ ਜਿਹੜਾ ਹੈਗਾ ਨੀਲੀ ਰਾਵੀ ਦਾ ਸਾਹਣ ਹੈ, ਇਹ ਬਹੁਤ ਜ਼ਿਆਦਾ ਨਖਰਾ ਦੋਸਤੋ ਇਹਦੇ 'ਚ, ਤੇ ਨਖਰਾ ਬਣਦਾ ਵੀ ਹੈਗਾ। ਬਾਕੀ ਆਪਾਂ ਥੱਲੋਂ ਤੁਹਾਨੂੰ ਦੁਬਾਰੇ ਚੈੱਕ ਕਰਾਉਣੇ ਹੈਗੇ। ਇੰਨੀ ਕਹਿੰਦੇ ਆਪਾਂ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਧੰਨਵਾਦ ਸਾਰੇ ਵੀਰਾਂ ਦਾ।